ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਇਹਨੂੰ ਪੂਰੀ ਦੁਨੀਆ ਦੇਖਦੀ ਹੈ, Bhagwant Mann ਨੂੰ ਹੁਣ ਉਹਨਾਂ ਨੇ ਮੁੱਖ ਮੰਤਰੀ ਰਹਿਣ ਨਹੀਂ ਦੇਣਾ। ਤੇ ਉਹ ਉਹ ਤਾਂ ਜਲੇ ਭੁੱਜੇ ਫਿਰਦੇ ਨੇ ਜਿਹੜੇ ਉਹਦੇ ਐਮਐਲਏਜ਼ ਨੇ। ਤੋਂ ਤੱਕ ਪਤਾ, ਸਾਡੇ ਸਾਰੇ ਦੋਸਤ ਨੇ, ਮਿਲਦੇ ਗਿਲਦੇ ਰਹਿੰਦੇ ਆ। ਇਹ ਤੋਂ ਬਹੁਤ ਦੁਖੀ ਆ, ਇਹਦਾ ਸਾਥ ਨਹੀਂ ਦੇਣਾ ਹੁਣ ਉਹਨਾਂ ਨੇ। ਉਹਨਾਂ
ਆਪਣਿਆਂ ਦੀ ਗੱਲ ਕੀਤੀ ਵੀ ਇਹਨਾਂ ਦੇ ਆਪਣੇ ਖਿਜੇ ਹੋਏ ਨੇ, ਜਰਾ ਉਹਨਾਂ ਦੇ ਨਾਮ ਵੀ ਦੱਸ ਦਿੱਤੇ।
ਨਾ ਤਾਂ ਤੁਹਾਡੇ ਸਾਹਮਣੇ ਆ ਜਾਣੇ ਆ, ਨਾ ਤਾਂ ਉਹਨਾਂ ਨੇ ਆਪੇ ਹੀ ਆ ਜਾਣਾ ਤੁਹਾਡੇ ਸਾਹਮਣੇ। ਤੁਸੀਂ ਥੋੜ੍ਹੇ ਕੁ ਦਿਨ ਨਾ, ਪੰਦਰਾਂ ਵੀਹ ਕੁ ਦਿਨ, ਥੋੜ੍ਹੇ ਕੁ ਦਿਨ ਵੇਟ ਕਰੋ। ਇਸੇ ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਾਂਗਾ ਕਿ ਮੇਰੀ ਗੱਲ ਜਿਹੜੀ ਸੱਚੀ ਹੋ ਗਈ ਆ ਕਿ Bhagwant Mann ਨੂੰ ਹੁਣ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਲੋਕਾਂ ਦਾ ਫਤਵਾ ਲੈਣ ਲਈ ਲੋਕਾਂ ਦੀ ਕਚਹਿਰੀ 'ਚ ਮੁੜ ਆਵੇ। ਤੇ ਉਹਨੂੰ ਬਾਕੀ ਮੰਥਨ ਕਰਨ ਦੀ ਬਜਾਏ ਉਹਨੂੰ ਆਪਣੇ ਆਪ 'ਚ ਮੰਥਨ ਕਰਨਾ ਚਾਹੀਦਾ ਕਿ ਮੈਂ ਕੀ ਗਲਤੀਆਂ ਕੀਤੀਆਂ ਨੇ, ਮੈਂ ਕਿੰਨਾ ਦਲਿਤਾਂ ਦਾ ਪੰਜਾਬ ਦੀ ਵਿਧਾਨ ਸਭਾ 'ਚ ਅਪਮਾਨ ਕੀਤਾ। ਇੱਕ ਚੁਣੇ ਹੋਏ ਵਿਧਾਇਕਾਂ ਨੂੰ ਜੁੱਤੀਆਂ ਦਿਖਾਉਣ ਦੀਆਂ ਗੱਲਾਂ ਤੂੰ ਕਰਦਾ ਸੀਗਾ ਤੇ ਦਲਿਤਾਂ ਨੇ ਫਿਰ ਤੇਰਾ ਮੂੰਹ ਤੋੜਵਾਂ ਜਵਾਬ ਦਿੱਤਾ।
ਚੋਣ ਨੂੰ ਦੇਖਿਆ ਜਾਵੇ ਤਾਂ ਮਨੀਸ਼ ਤਿਵਾੜੀ ਹੁਣੀ ਜਿਹੜੇ ਨੇ, ਉਹ ਵੀ ਅੱਧੀਆਂ ਆਮ ਆਦਮੀ ਪਾਰਟੀ ਦੀ ਵੋਟਾਂ ਦੇ ਉੱਤੇ ਗਠਬੰਧਨ ਦੇ ਨਾਲ ਜਿੱਤੇ ਨੇ। ਸਤਾਈ ਦੀ ਜੋ ਚੋਣ ਹੋਵੇਗੀ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਦੇਖਣ ਨੂੰ ਮਿਲੇਗੀ?
ਬਿਲਕੁਲ ਨਹੀਂ। ਅਸੀਂ ਤਾਂ ਅਸੀਂ ਤਾਂ ਆ ਪਾਰਲੀਮੈਂਟ 'ਚ ਨਹੀਂ ਚੱਲੇ ਇਹਨਾਂ ਨਾਲ, ਇਹਨਾਂ ਦਾ ਬਿਲਕੁਲ ਅਸੀਂ ਵਰਕਾ ਪਾੜਿਆ ਆ। Bhagwant Mann ਨੇ ਇੱਕ ਦਿਨ ਕਿਹਾ ਸੀ ਪੰਜਾਬ ਦੀ ਵਿਧਾਨ ਸਭਾ 'ਚ, ਮੈਂ ਤੁਹਾਡੀ ਸ਼ਕਲ ਨਹੀਂ ਦੇਖਣਾ ਚਾਹੁੰਦਾ, ਤੇ ਸਾਨੂੰ ਉਹ ਬੜਾ ਚੁੱਭਿਆ ਸੀਗਾ, ਤੇ ਇਸ ਕਰਕੇ ਅਸੀਂ ਵੀ Bhagwant Mann ਦੀ ਸ਼ਕਲ ਨਹੀਂ ਦੇਖਣਾ ਚਾਹੁੰਦੇ।